ਬੈਂਕ ਖਾਤਾ ਗਲਤ ਤਰੀਕੇ ਦੇ ਨਾਲ ਫਰੀਜ਼ ਕਰਨ ਤੇ H D F C bank ਨੂੰ ਹਜ਼ਾਰਾਂ ਦਾ ਹੋਇਆ ਹਰਜਾਨਾ। ਜੀ ਹਾਂ, ਦੱਸ ਦਈਏ ਕਿ ਹੋਮ ਕਾਰੋਬਾਰ ਬੈਂਕ ਖਾਤਾ ਗਲਤ ਤਰੀਕੇ ਦੇ ਨਾਲ ਫਰੀਜ਼ ਕਰਨ ਤੇ H D F C bank ਨੂੰ ਹਰਜਾਨਾ ਹੋਇਆ। ਬੈਂਕ ਖਾਤਾ ਗਲਤ ਤਰੀਕੇ ਦੇ ਨਾਲ ਫਰੀਜ਼ ਕੀਤਾ ਗਿਆ ਸੀ, ਜਿਹਦੇ ਚੱਲਦੇ ਇਹ ਵੱਡੀ ਕਾਰਵਾਈ ਹੋਈ ਆ। ਇੱਥੋਂ ਦੀ ਲੋਕ ਅਦਾਲਤ ਨੇ ਇੱਕ ਵਕੀਲ ਦਾ ਬਚਤ ਖਾਤਾ ਬਿਨਾਂ ਕਿਸੇ ਜਾਇਜ਼ ਕਾਰਨ ਦੇ ਗਲਤ ਤਰੀਕੇ ਦੇ ਨਾਲ ਫਰੀਜ਼ ਕਰਨ ਅਤੇ ਸੇਵਾਵਾਂ ਦੇ ਵਿੱਚ ਕੁਤਾਹੀ ਪਾਈ ਜਾਣ ਤੇ H D F C bank ਨੂੰ ਹਰਜਾਨਾ ਅਤੇ ਮੁਆਵਜ਼ਾ ਦੇਣ ਦਾ ਹੁਕਮ ਜਾਰੀ ਕੀਤਾ ਗਿਆ। ਸ਼ਿਕਾਇਤਕਰਤਾ ਐਡਵੋਕੇਟ ਨੇ ਇਹ ਗੱਲ ਦੱਸੀ ਕਿ ਬਿਨਾਂ ਕਿਸੇ ਗੱਲ ਤੋਂ ਜਿਹੜਾ ਕਿ ਉਸਦਾ ਇਹ ਖਾਤਾ ਫਰੀਜ਼ ਕੀਤਾ ਗਿਆ, ਜਿਸ ਕਰਕੇ ਉਸ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ, ਕਿਉਂਕਿ ਸੇਵਾਵਾਂ ਦੇ ਵਿੱਚ ਕੁਤਾਹੀ ਪਾਈ ਜਾਣ ਤੇ H D F C bank ਨੂੰ ਇਹ ਹਰਜਾਨਾ ਤੇ ਮੁਆਵਜ਼ਾ ਦੇਣ ਦੇ ਹੁਕਮ ਜਾਰੀ ਕੀਤੇ ਗਏ ਨੇ। ਸ਼ਿਕਾਇਤਕਰਤਾ ਐਡਵੋਕੇਟ ਕਪਿਲ ਕੁਮਾਰ ਬਾਂਸਲ ਨੇ ਦੱਸਿਆ ਕਿ H D F C bank ਦੀ ਬਠਿੰਡਾ ਸਥਿਤ ਮੁੱਖ ਸ਼ਾਖਾ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ K Y C ਦਸਤਾਵੇਜ਼ ਜਮ੍ਹਾਂ ਨਾ ਕਰਵਾਉਣ ਦੇ ਬਹਾਨੇ ਉਹਨਾਂ ਦਾ ਬਚਤ ਖਾਤਾ ਬੰਦ ਕਰ ਦਿੱਤਾ ਸੀ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਲੋੜੀਂਦੇ ਦਸਤਾਵੇਜ਼ ਕਈ ਵਾਰ ਬੈਂਕ ਨੂੰ ਦਿੱਤੇ ਗਏ ਸਨ, ਪਰ ਇਸ ਦੇ ਬਾਵਜੂਦ ਖਾਤਾ ਲੰਮੇ ਸਮੇਂ ਤੱਕ ਫਰੀਜ਼ ਰਿਹਾ। ਬੈਂਕ ਦੀ ਇਸ ਕਾਰਵਾਈ ਤੋਂ ਦੁਖੀ ਹੋ ਕੇ ਸ਼ਿਕਾਇਤਕਰਤਾ ਬਾਂਸਲ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਅਦਾਲਤ ਤੱਕ ਪਹੁੰਚ ਕੀਤੀ ਸੀ। ਦੋਵਾਂ ਪੱਖਾਂ ਦੀ ਸੁਣਵਾਈ ਤੋਂ ਬਾਅਦ ਅਦਾਲਤ ਨੇ ਮੰਨਿਆ ਕਿ ਬੈਂਕ ਆਪਣੀ ਕਾਰਵਾਈ ਨੂੰ ਜਾਇਜ਼ ਠਹਿਰਾਉਣ ਦੇ ਵਿੱਚ ਅਸਫਲ ਰਿਹਾ ਅਤੇ ਬੈਂਕਿੰਗ ਸੇਵਾ ਦੇ ਵਿੱਚ ਕੁਤਾਹੀ ਦਾ ਦੋਸ਼ੀ ਪਾਇਆ ਗਿਆ। ਅਦਾਲਤ ਨੇ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਸ਼ਿਕਾਇਤਕਰਤਾ ਖਾਤੇ ਨੂੰ ਗਲਤ ਤਰੀਕੇ ਦੇ ਨਾਲ ਫਰੀਜ਼ ਕਰਨ ਅਤੇ ਬੇਲੋੜੀ ਪਰੇਸ਼ਾਨੀ ਲਈ ਮੁਆਵਜ਼ੇ ਦਾ ਹੱਕਦਾਰ ਹੈ। ਅਦਾਲਤ ਨੇ H D F C bank ਨੂੰ ਸ਼ਿਕਾਇਤਕਰਤਾ ਨੂੰ ਦਸ ਹਜ਼ਾਰ ਰੁਪਏ ਹਰਜਾਨਾ ਅਤੇ ਮੁਆਵਜ਼ਾ ਅਤੇ ਬਾਈ ਸੌ ਰੁਪਏ ਮੁਕੱਦਮੇ ਦੇ ਖਰਚੇ ਵਜੋਂ ਅਦਾ ਕਰਨ ਦੇ ਨਿਰਦੇਸ਼ ਦਿੱਤੇ ਗਏ। ਇਹ ਮਾਮਲਾ ਲਗਭਗ ਸੱਤ ਸਾਲਾਂ ਤੱਕ ਚੱਲਿਆ। ਤਾਂ ਦੇਖਿਆ ਜਾਂਦਾ ਕਿ ਕਈ ਵਾਰ ਮਹਿਕਮੇ ਦੀ ਇੱਕ ਗਲਤੀ ਕਰਕੇ ਲੋਕਾਂ ਨੂੰ ਜਿਹੜਾ ਕਿ ਖੱਜਲ ਖੁਆਰ ਹੋਣਾ ਪੈ ਜਾਂਦਾ। ਜਿਸ ਤਰੀਕੇ ਦੇ ਨਾਲ ਇਸ ਸ਼ਿਕਾਇਤਕਰਤਾ ਨੂੰ ਪਿਛਲੇ ਲੰਮੇ ਸਮੇਂ ਤੋਂ ਕਾਫੀ ਖੱਜਲ ਖੁਆਰ ਹੋਣਾ ਪਿਆ, ਬਿਨਾਂ ਗਲਤੀ ਤੋਂ ਉਸਦੇ ਖਾਤੇ ਨੂੰ ਜਦੋਂ ਫਰੀਜ਼ ਕਰ ਦਿੱਤਾ ਗਿਆ ਤਾਂ ਉਸਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਜਾਂਦਾ ਤੇ ਹੁਣ ਉਸ ਨੂੰ ਇਨਸਾਫ ਮਿਲਿਆ ਤੇ H D F C bank ਨੂੰ ਜਿਹੜਾ ਕਿ ਹਰਜਾਨਾ ਉਹ ਭਰਨਾ ਪਿਆ, ਕਿਉਂਕਿ ਕਈ ਵਾਰ ਤੁਹਾਡੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਦੇ ਕਰਕੇ ਕਿਸੇ ਬੰਦੇ ਨੂੰ ਇੰਨਾ ਕੁ ਜ਼ਿਆਦਾ ਖੱਜਲ ਖੁਆਰ ਹੋਣਾ ਪੈ ਜਾਂਦਾ ਕਿ ਉਹ ਮਾਨਸਿਕ ਤੌਰ ਤੇ ਵੀ ਜਿਹੜਾ ਕਿ ਪਰੇਸ਼ਾਨ ਰਹਿਣ ਲੱਗ ਪੈ ਜਾਂਦਾ। ਇਸ ਕਰਕੇ ਜਿਹੜੇ ਅਜਿਹੇ ਅਧਿਕਾਰੀ ਹੁੰਦੇ ਨੇ ਬੈਂਕਾਂ ਦੇ ਵਿੱਚ, ਤਾਂ ਉਹਨਾਂ ਨੂੰ ਥੋੜਾ ਆਪਣੇ ਕੰਮ ਪ੍ਰਤੀ ਧਿਆਨ ਦੇਣਾ ਚਾਹੀਦਾ ਕਿ ਕਿਸੇ ਤੁਹਾਡੀ ਇੱਕ ਗਲਤੀ ਕਰਕੇ ਕਿ ਕਿਸੇ ਦਾ ਨੁਕਸਾਨ ਜਿਹੜਾ ਕਿ ਨਾ ਹੋਵੇ, ਕਿਸੇ ਨੂੰ ਖੱਜਲ ਖੁਆਰ ਜਿਹੜਾ ਉਹ ਨਾ ਹੋਣਾ ਪਵੇ, ਕਿਉਂਕਿ ਕਈ ਵਾਰ ਕੁਝ ਅਜਿਹੇ ਲੋਕ ਵੀ ਬੈਂਕਾਂ ਦੇ ਵਿੱਚ ਆਉਂਦੇ ਨੇ ਜੋ ਕਿ ਅਨਪੜ੍ਹ ਹੁੰਦੇ ਨੇ, ਜਿਨ੍ਹਾਂ ਨੂੰ ਬੈਂਕਾਂ ਦੀ ਜ਼ਿਆਦਾ ਨੌਲੇਜ ਨਹੀਂ ਹੁੰਦੀ, ਤਾਂ ਉਹਨਾਂ ਲੋਕਾਂ ਦਾ ਕੀ ਹੋਵੇਗਾ? ਕਿਉਂਕਿ ਇੱਕ ਪੜ੍ਹਿਆ ਲਿਖਿਆ ਤਾਂ ਇਸ ਗੱਲ ਦੇ ਉੱਤੇ ਆਪਣੀ ਆਵਾਜ਼ ਵੀ ਉਠਾ ਸਕਦਾ, ਪਰ ਜਿਹੜੇ ਲੋਕਾਂ ਨੂੰ ਬੈਂਕ ਦੀ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਤੇ ਉਹਨਾਂ ਨਾਲ ਕੋਈ ਅਜਿਹੀ ਗੱਲਬਾਤ ਹੋ ਜਾਵੇ ਤਾਂ ਉਹ ਫਿਰ ਕਿੱਥੇ ਜਾਣਗੇ? ਇਸ ਕਰਕੇ ਅਜਿਹੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। Bureau report.